ਸਤਿ ਸ੍ਰੀ ਅਕਾਲ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਸ਼ੁਭਮਨ ਗਿੱਲ ਦੇ ਜੱਦੀ ਪਿੰਡ, ਉਹਨਾਂ ਦੇ ਜੱਦੀ ਘਰ ਤੋਂ। ਦੱਸ ਦਈਏ ਕਿ ਅੱਜ ਭਾਰਤ ਪਾਕਿਸਤਾਨ ਦੇ ਵਿਚਾਲੇ ਵਨਡੇ ਇੰਟਰਨੈਸ਼ਨਲ ਮੈਚ ਖੇਡਿਆ ਜਾ ਰਿਹਾ, ਜਿਸ ਦੇ ਵਿੱਚ ਹੁਣ ਤੱਕ ਪਾਕਿਸਤਾਨ ਦੀਆਂ ਦੋ ਵਿਕਟਾਂ ਵੀ ਜਿਹੜੀਆਂ ਉੱਡ ਚੁੱਕੀਆਂ। ਔਰ ਕਿਸ ਤਰ੍ਹਾਂ ਦਾ ਮਾਹੌਲ ਹੈਗਾ, ਦਾਦਾ ਦਾਦੀ ਸ਼ੁਭਮਨ ਗਿੱਲ ਦੇ ਇੱਥੇ ਮੌਜੂਦ ਨੇ। ਦਾਦਾ ਦੀਦਾਰ ਸਿੰਘ ਕੀ ਕਹਿੰਦੇ ਨੇ ਆਪਣੇ ਪੋਤੇ ਦੀ ਬੈਟਿੰਗ ਨੂੰ ਲੈ ਕੇ, ਆਪਣੇ ਪੋਤੇ ਦੀ ਪਰਫਾਰਮੈਂਸ ਨੂੰ ਲੈ ਕੇ ਔਰ ਖਾਸ ਕਰਕੇ ਅੱਜ ਦੇ ਮੈਚ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਔਰ ਦੱਸ ਦਈਏ ਤੁਹਾਨੂੰ ਕਿ ਸ਼ੁਭਮਨ ਗਿੱਲ ਇਸੇ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਔਰ ਇਸੇ ਘਰ ਦੇ ਵਿੱਚ ਉਹ ਖੇਡਦੇ ਰਹੇ ਹੈ। ਇਹ ਜੋ ਸਾਹਮਣੇ ਪਿੱਚ ਦੇਖ ਰਹੇ ਹੋ ਛੋਟੀ ਜੀ, ਇਹ ਪਿੱਚ ਜਿਹੜੀ ਹੈ, ਇਸੇ ਪਿੱਚ ਤੇ ਸ਼ੁਭਮਨ ਗਿੱਲ ਨੂੰ ਦਾਦਾ ਦੀਦਾਰ ਸਿੰਘ ਬਾਲ ਕਰਦਾ ਸੀ, ਤਾਂ ਉਹ ਇੱਥੇ ਜਿਹੜਾ ਹੈਗਾ ਚੌਕੇ ਛੱਕੇ ਇੱਥੋਂ ਮਾਰਨੇ ਸ਼ੁਰੂ ਕੀਤੇ, ਬੈਟਿੰਗ ਇੱਥੋਂ ਸ਼ੁਰੂ ਕੀਤੀ, ਤਾਂ ਅੱਜ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਸਟਾਰ ਬੱਲੇਬਾਜ਼ ਵਜੋਂ ਜਾਣੇ ਜਾਂਦੇ ਨੇ ਸ਼ੁਭਮਨ ਗਿੱਲ। ਔਰ ਅੱਜ ਦੇ ਮੈਚ ਦੇ ਵਿੱਚ ਹਾਲਾਂਕਿ ਪਾਕਿਸਤਾਨ ਪਹਿਲਾਂ ਬੈਟਿੰਗ ਕਰ ਰਿਹਾ, ਇਸ ਤੋਂ ਬਾਅਦ ਵਾਰੀ ਜਿਹੜੀ ਹੈ ਉਹ ਪਾਕਿਸਤਾਨ ਤੋਂ ਬਾਅਦ ਹਿੰਦੁਸਤਾਨ ਦੀ ਬੈਟਿੰਗ ਦੀ ਆਉਣੀ ਹੈ। ਔਰ ਸ਼ੁਭਮਨ ਗਿੱਲ ਜਿਹੜੇ ਕਿ ਬਿਹਤਰੀਨ ਪਰਫਾਰਮੈਂਸ ਜਿਨ੍ਹਾਂ ਦੀ ਚੱਲ ਰਹੀ ਹੈ, ਫਾਰਮ ਦੇ ਵਿੱਚ ਨੇ। ਪਿਛਲੇ ਮੈਚ ਦੇ ਵਿੱਚ ਵੀ ਉਹਨਾਂ ਨੇ ਸੈਂਕੜਾ ਮਾਰਿਆ ਔਰ ਭਾਰਤ ਦੀ ਜਿੱਤ ਹੋਈ, ਔਰ ਅੱਜ ਵੀ ਇਸੇ ਤਰ੍ਹਾਂ ਦੀਆਂ ਉਮੀਦਾਂ ਹੈਗੀਆਂ। ਭਾਰਤ ਪਾਕ ਮੁਕਾਬਲਾ ਇੱਕ ਇਹੋ ਜਿਹਾ ਮੁਕਾਬਲਾ ਹੈ, ਦੱਸਣ ਦੀ ਲੋੜ ਨਹੀਂ ਕਿ ਭਾਰਤੀ ਕਿਤੇ ਵੀ ਪੂਰੀ ਦੁਨੀਆ ਦੇ ਵਿੱਚ ਬੈਠੇ ਹੋਣ ਤਾਂ ਉਹ ਮੈਚ ਜਿਹੜਾ ਹੈਗਾ ਉਹ ਭਾਰਤ ਪਾਕਿਸਤਾਨ ਦਾ ਜ਼ਰੂਰ ਦੇਖਦੇ ਆ। ਜਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਵਰਲਡ ਕੱਪ ਦਾ ਇੱਕ ਲੋਕਾਂ ਦੇ ਵਿੱਚ ਚਾਅ ਹੁੰਦਾ ਹੈ, ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੀ ਇਸ ਮੈਚ ਦਾ ਵੀ ਹਰੇਕ ਭਾਰਤੀ, ਹਰੇਕ ਪਾਕਿਸਤਾਨੀ ਨੂੰ ਜਿਹੜਾ ਕੀ ਹੈ ਚਾਅ ਹੁੰਦਾ ਹੈ। ਔਰ ਸਕਰੀਨ ਤੇ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਨਾਲ ਦਾਦਾ ਦਾਦੀ ਬੈਠੇ ਆ, ਆਪਣੇ ਪੋਤੇ ਦੀ ਵਾਰੀ ਦੀ ਉਡੀਕ ਕਰ ਰਹੇ ਆ। ਔਰ ਦਾਦੀ ਹਰ ਵੇਲੇ ਪਾਠ ਕਰਦੇ ਹੋਏ, ਮਾਲਾ ਜਪਦੇ ਹੀ ਦਿਖਾਈ ਦਿੰਦੇ ਆ। ਹਾਲਾਂਕਿ ਦਾਦਾ ਜੀ ਵੀ ਪਾਠ ਕਰ ਰਹੇ ਆ, ਸਿਮਰਨ ਕਰ ਰਹੇ ਆ ਔਰ ਨਾਲ ਦੇ ਨਾਲ ਜਿਹੜਾ ਹੈਗਾ ਮੈਚ ਨੂੰ ਵੀ ਇੰਜੋਏ ਕਰ ਰਹੇ ਆ। ਤਾਂ ਗੱਲ ਕਰਾਂਗੇ ਦਾਦਾ ਦੀਦਾਰ ਸਿੰਘ ਨਾਲ। 57 ਤੇ 2 ਆਊਟ ਜਿਹੜੇ ਆ ਉਹ ਹੋ ਚੁੱਕੇ ਆ ਹੁਣ ਤੱਕ, ਔਰ ਪਰਫਾਰਮੈਂਸ ਕਿੱਦਾਂ ਦੀ ਹੈ ਪੋਤੇ ਦੀ? ਪੋਤੇ ਨਾਲ ਗੱਲ ਕਦੋਂ ਹੋਈ ਸੀ? ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਪੁੱਤ ਮੈਸੇਜ ਇਹੋ ਹੀ ਆ ਵੀ ਭਾਰਤ ਨੂੰ ਜਿਹੜਾ ਹੈਗਾ ਮੈਚ ਜਿੱਤ ਕੇ ਤੇ ਚੰਗੀ ਬੜ੍ਹਕ ਬਣਾਓ ਪੁੱਤ ਆਪਦੀ। ਤੇ ਅਸੀਂ ਤਾਂ ਹੁਣ ਹੌਸਲਾ ਹੀ ਦੇਣਾ ਤੇ ਉਹਨਾਂ ਦੇ ਜਿਹੜੀ ਹੈਗੀ ਆ ਕੋਈ ਐਸ ਤਰ੍ਹਾਂ ਹਿੰਮਤ ਆ ਤੇ ਪਾਠ ਹੀ ਕਰਨਾ। ਅਸੀਂ ਬੁੱਢੇ ਪੁੱਤ ਅਸੀਸਾਂ ਹੀ ਦੇ ਸਕਦੇ ਹਾਂ, ਹੋਰ ਅਸੀਂ ਜਿਹੜੀ ਹੈਗੀ ਆ।
ਇਹ ਸਾਰੇ ਮੇਰੇ ਜਿੰਨੇ ਖਿਡਾਰੀ, ਮੇਰੇ ਵਾਸਤੇ ਤਾਂ ਪੁੱਤ ਸਾਰੇ ਹੀ ਸ਼ੁਭ ਹੈ, ਜਿੰਨਾ ਮੇਰਾ ਇੰਡੀਆ ਦੇ ਖਿਡਾਰੀ ਹੈ। ਤੇ
ਬਾਪੂ ਜੀ, ਚੜ੍ਹਦੇ ਲਹਿੰਦੇ ਦੀ ਕੋਈ ਗੱਲ ਸੁਣਾਓ ਪੁਰਾਣੀ ਤੁਹਾਡੇ ਵੇਲਿਆਂ ਦੀ। ਚੜ੍ਹਦੇ ਵਾਲੇ ਆਪਾਂ, ਉਧਰ ਲਹਿੰਦੇ ਵਾਲੇ ਆ, ਕੀ ਵਾਕਈ ਚੜ੍ਹਦੇ ਲਹਿੰਦੇ ਵਾਲਿਆਂ ਦਾ ਫਰਕ ਹੈਗਾ?
ਇਹ ਚੜ੍ਹਦੇ ਦਾ ਪੁੱਤ ਫਰਕ ਤਾਂ ਹੁੰਦਾ ਹੀ ਹੈ ਕਿ ਆਪਾਂ ਜਿਹੜਾ ਹੈਗਾ ਚੜ੍ਹਦੇ ਪੰਜਾਬ ਵਾਲੇ ਹਮੇਸ਼ਾ ਵਾਸਤੇ ਕੋਈ ਇਹਨਾਂ ਦੇ ਕੌਡੀ ਦੇ ਮੈਚ ਹੋਣ, ਉਹ ਵੀ ਆਪਣੇ ਮੁੰਡੇ ਜਿੱਤ ਕੇ ਲਿਆਉਂਦੇ ਆ। ਤੇ ਇਹਦੇ ਵਿੱਚ ਵੀ ਹੁਣ ਤੁਸੀਂ ਆਪਾਂ ਵੇਖਣਾ ਹੀ ਆ ਵੀ ਆਪਾਂ ਚੜ੍ਹਦੇ ਪਾਸੇ ਹੀ ਰਹੀਏ, ਲਹਿੰਦੇ ਪਾਸੇ ਤਾਂ ਪੁੱਤ ਜਾਣਾ ਜਿਹੜਾ ਹੈਗਾ ਫਿਰ ਉਹਦਾ ਘਾਟੇ ਵਾਲੀ ਗੱਲ ਹੀ ਹੈ। ਤੇ ਚੜ੍ਹਦੇ ਹੀ ਰਵਾਂਗੇ ਆਪਾਂ।
ਅੱਛਾ, ਪਿਛਲੇ ਮੈਚ ਦੇ ਵਿੱਚ ਸ਼ੁਭਮਨ ਨੇ 100 ਜਿਹੜਾ ਸੈਂਕੜਾ ਬਣਾਇਆ ਸੀ ਔਰ ਮੈਚ ਇੰਡੀਆ ਜਿੱਤਿਆ ਸੀ, ਉਦੋਂ ਕਿਸ ਤਰ੍ਹਾਂ ਦਾ ਫੀਲ ਹੋਇਆ ਸੀ? ਮੈਚ ਵੇਖਿਆ ਸੀ ਤੁਸੀਂ?
ਬਹੁਤ ਪੁੱਤ, ਮੈਂ ਵੀ ਧਿਆਨ ਨਾਲ ਵੇਖਿਆ, ਸ਼ੁਭ ਨੇ ਵੀ ਬੜੇ ਧਿਆਨ ਨਾਲ ਵੇਖਿਆ। ਬਹੁਤ ਜਿਹੜੀ ਹੈਗੀ ਉਹਦੇ ਵਿੱਚ ਕੋਈ ਫਾਰਮ ਜਿਹੜੀ ਗਲਤੀ ਹੈ ਨਾ, ਵੀ ਆਪਾਂ ਨੇ ਜਦੋਂ ਕੋਈ ਖਿਡਾਰੀ ਆਊਟ ਹੁੰਦਾ ਨਾ, ਉਦੋਂ ਕੋਈ ਹੁੰਦੀ ਹੈ ਕੋਈ ਮਾੜੀ ਮੋਟੀ ਆਪਾਂ ਤੋਂ ਗਲਤੀ ਹੋ ਜਾਂਦੀ ਹੈ।
ਗਲਤੀ ਹੋ ਜਾਂਦੀ।
ਤੇ ਬਹੁਤ ਧਿਆਨ ਦੇ ਨਾਲ ਕੋਈ ਵਿਕਟਾਂ ਚਾਰ ਡਿੱਗ ਪਈਆਂ ਸੀ। ਵੀ ਸ਼ਰਮਾ ਆਊਟ ਹੋ ਗਿਆ, ਕੋਹਲੀ ਆਊਟ ਹੋ ਗਿਆ, ਦੂਜਾ ਆਪਣੀ ਉਦੋਂ ਬਾਅਦ ਦੇ ਵਿੱਚ ਜਿਹੜੇ ਮੈਨੂੰ ਯਾਦ ਆ, ਪਤਾ ਨਹੀਂ ਕਿਹੜਾ ਆਇਆ ਸੀ, ਚਾਰ ਵਿਕਟਾਂ ਡਿੱਗਣ ਦੇ ਨਾਲ ਫਿਰ ਇਹਨੇ ਆਖਿਆ ਵੀ ਐਂ ਤਾਂ ਨਹੀਂ ਹੁਣ ਮੈਚ ਜਿਹੜਾ ਹੈਗਾ ਟਿਕ ਕੇ। ਬਹੁਤ ਸ਼ਾਨਦਾਰ ਧਿਆਨ ਨਾਲ ਖੇਡਿਆ। ਤੇ ਉੱਤੇ ਧਿਆਨ ਦਿਓਗੇ ਪੁੱਤ ਤੁਸੀਂ, ਆਪਾਂ ਕੋਈ ਵੀ ਕੰਮ ਕਰਦੇ ਆ, ਜਿਹਦਾ ਧਿਆਨ ਰੱਖਦੇ ਆ, ਦਿਮਾਗ ਲਾ ਕੇ ਖੇਡਦੇ ਆ।
ਅੱਛਾ ਬਾਪੂ ਜੀ, ਇਹ ਦੱਸਿਓ ਜੀ, ਕੀ ਇਹ ਗੱਲ ਸੱਚੀ ਹੈ, ਜਿੰਨਾ ਚਿਰ ਮੈਚ ਚੱਲਦਾ ਫਿਰ ਤੁਸੀਂ ਕੋਈ ਖਾਂਦੇ ਪੀਂਦੇ ਨਹੀਂ?
ਇਹ ਪੁੱਤ ਐਂ ਹੁਣ ਅਸੀਂ ਜਿਹੜੀ ਹੈ ਵੇਖੋ ਨਾ ਕਿ ਉਹ ਕਿਸਾਨਾਂ ਦਾ ਜਿਹੜਾ ਆਗੂ ਹੈਗਾ ਡੱਲੇਵਾਲ, ਉਹ 2 ਮਹੀਨੇ ਨਹੀਂ ਉਹਨੇ ਕੁਛ ਖਾਧਾ। ਤੇ ਅਸੀਂ ਕੋਈ 7-8 ਘੰਟੇ ਤਾਂ ਅਸੀਂ ਵੀ ਜਿਹੜੀ ਹੈਗੀ ਆ ਪਾਠ ਕਰਕੇ ਤੇ ਇਹਨਾਂ ਦੀ ਜਿਹੜੀ ਆ ਮਦਦ ਕਰ ਹੀ ਸਕਦੇ ਆ ਤੇ ਖਿਡਾਰੀਆਂ ਦੀ, ਰੱਬ ਦਾ ਨਾਂ ਲੈ ਕੇ।
ਕੀ ਰੱਬ ਨੂੰ ਧਿਆਉਂਦੇ ਹੋ ਤਾਂ ਨਹੀਂ ਖਾਂਦੇ ਪੀਂਦੇ, ਜਾਂ ਫਿਰ ਇਹ ਹੁੰਦਾ ਕਿ ਟਾਈਮ ਨਾ ਵੇਸਟ ਹੋ ਜੇ ਖਾਣ ਪੀਣ ਦੇ ਵਿੱਚ, ਕੋਈ ਜਿਹੜਾ ਮੈਚ ਦਾ ਕੁਛ ਲੰਘ ਨਾ ਜਾਵੇ, ਕੋਈ ਚੀਜ਼ ਇਹੋ ਜਿਹੀ ਜਿਹੜੀ ਵੇਖਣੋਂ ਰਹਿ ਜੀ?
ਇਹ ਪੁੱਤ ਅਲੱਗ ਹੀ ਸ਼ੌਂਕ ਆ, ਜਿਹੜਾ ਹੁੰਦਾ ਨਾ ਆਪਦੇ ਦਿਲ ਦਾ, ਬਈ ਸਾਡਾ ਧਿਆਨ ਇੱਧਰ ਹੀ ਰਵੇ ਵੀ ਸਾਡੇ ਭਾਰਤੀ ਜਿਹੜੇ ਹੈਗੇ ਨੌਜਵਾਨ ਕਿਸੇ ਦੇ ਚੋਟੇ ਨਾ ਹੋਏ, ਸੱਟ ਨਾ ਵੱਜੇ, ਤਗੜੇ ਹੋ ਕੇ ਖੇਡਣ, ਕੋਈ ਗਲਤੀ ਨਾ ਕਰਨ।
ਹਾਂਜੀ।
ਤਾਂ ਬਿਲਕੁਲ ਦਾਦੀ ਜੀ ਵੀ ਮੌਜੂਦ ਹੈਗੇ ਆ, ਸ਼ੁਭਮਨ ਗਿੱਲ ਦੇ ਦਾਦੀ ਜੀ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਦਾਦੀ ਜੀ ਦਾ, ਕਿਉਂਕਿ ਅਸੀਂ ਜਦੋਂ ਤੋਂ ਆਏ ਹਾਂ ਉਦੋਂ ਤੋਂ ਲਗਾਤਾਰ ਦੇਖ ਰਹੇ ਹਾਂ ਦਾਦੀ ਪਾਠ ਕਰ ਰਹੇ ਆ, ਸਿਮਰਨ ਕਰ ਰਹੇ ਆ, ਮਾਲਾ ਉਹਨਾਂ ਦੇ ਹੱਥ 'ਚ ਹੈ। ਤੇ ਦਾਦੀ, ਹਾਲੀ ਪੋਤੇ ਦੀ ਬੈਟਿੰਗ ਨਹੀਂ ਆਈ, ਤੁਸੀਂ ਪਾਠ ਸ਼ੁਰੂ ਪਹਿਲਾਂ ਕਰਤਾ।
ਹਾਂਜੀ, ਸਾਨੂੰ ਫਿਰ ਨਾ ਜਦੋਂ ਇਹ ਖਿਡਾਰੀ ਆ ਜਾਂਦੇ, ਹੌਸਲਾ ਹੀ ਹੋ ਜਾਂਦਾ ਹੈਗਾ ਬਈ ਬਹਿ ਕੇ ਵੇਖੀਏ। ਕੋਈ ਬਈ ਨਾ ਪਾਣੀ ਦੀ ਘੁੱਟ ਦੀ ਤੇਹ ਲੱਗੇ, ਨਾ ਕੋਈ ਖਾਣ ਪੀਣ ਕੰਨੀ, ਬਸ ਸਾਡਾ ਇਹ ਨਾ ਖਿਡਾਰੀਆਂ ਕੰਨੀ ਧਿਆਨ ਹੁੰਦਾ ਬਈ ਆਪਦਾ ਵਾਹਿਗੁਰੂ ਵਾਹਿਗੁਰੂ ਕਰੀ ਜਾਈਦਾ ਤੇ ਨਾਲੇ ਉਹਨਾਂ ਨੂੰ ਵੇਖੀ ਜਾਈਦਾ ਤੇ ਹੌਸਲਾ ਜਿਹਾ ਹੁੰਦਾ। ਸਾਰਿਆਂ ਦਾ, ਪਾਠੀਆਂ ਦੇ, ਇਹਨਾਂ ਦਾ, ਖਿਡਾਰੀਆਂ ਦਾ ਹੌਸਲਾ ਐ ਨਹੀਂ ਵੀ ਨਹੀਂ ਆਖੀ ਦਾ ਮਹਾਰਾਜ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ, ਤੇ ਪਰ ਬਾਬਾ ਨਾਨਕ ਸਿਰ ਤੇ ਹੱਥ ਰੱਖੂਗਾ ਤੇ ਇਹਨੂੰ ਮੈਚ ਜਿਤਾਉਂਦਾ ਹੀ ਜਿਤਾਉਂਦਾ ਹੁੰਦਾ।
ਬੀਬੀ, ਤੁਸੀਂ ਅੱਜ ਤੱਕ ਕਿਸੇ ਖਿਡਾਰੀ ਨੂੰ ਮਿਲੇ ਹੋ ਜਾਂ ਕਿਸੇ ਦਾ ਨਾਂ ਯਾਦ ਹੈ ਤੁਹਾਨੂੰ?
ਹਾਂ, ਨਾ ਤਾਂ ਮੈਂ ਤਾਂ ਮਿਲੀ ਨਹੀਂ ਗੀ, ਘਰੇ ਹੀ ਹੁੰਨੀ ਆ। ਇਹ ਸਰਦਾਰ ਜੀ ਜਾਂਦੇ ਹੁੰਦੇ ਆ। ਸਾਰੇ ਥਾਈਂ ਇਹ ਵੇਖ ਵੂਖ ਕੇ ਆਉਂਦੇ ਆ। ਤੇ ਬਸ ਜਾਂ ਤਾਂ ਕੋਹਲੀ ਦਾ ਨਾਂ ਯਾਦ ਆ ਜਾਂ ਹਾਥੀ ਆ, ਪਾਂਡੀਆ, ਇਹ ਤਿੰਨ ਕੁ ਨਾਂ ਹੀ ਯਾਦ ਆ ਪੁੱਤ ਮੇਰੇ, ਹੋਰ ਨਹੀਂ ਯਾਦ ਕੋਈ।
ਸਰਦਾਰ ਜੀ ਜਾਂਦੇ ਆ, ਤੁਹਾਨੂੰ ਲੈ ਕੇ ਨਹੀਂ ਜਾਂਦੇ ਕਿ ਤੁਸੀਂ ਆਪ ਹੀ ਨਹੀਂ ਜਾਂਦੇ?
ਆਪ ਹੀ ਨਹੀਂ ਜਾਂਦੇ। ਹਾਂ, ਆਪ ਹੀ ਆਖੀਦਾ ਬਈ ਇੱਥੇ ਜ਼ਿਆਦੇ ਚੰਗਾ ਵੇਖ ਲਈਦਾ, ਉੱਥੇ ਰੌਲਾ ਰੂਲਾ ਬਹੁਤ ਪਾਉਂਦਾ। ਅੱਗੇ ਗਏ ਆ ਨਾ ਜਿਹੜੇ, ਸਾਰੇ ਆਂਹਦੇ ਆ। ਹਾਂ, ਤੇ ਇੱਥੇ ਆਖੀਦਾ ਵੀ ਵੇਖ ਲਈਏ ਬਹਿ ਕੇ। ਹਾਂ ਹਾਂ, ਇਹ ਉਹਨੂੰ ਕੀ ਆਖਣਾ, ਉੱਥੇ ਤਾਂ ਜਾ ਵੜੀਦਾ ਚੰਡੀਗੜ੍ਹ, ਜਦੋਂ ਜੀ ਕਰਦਾ ਉਦੋਂ ਹੀ ਉੱਠ ਜਾਈਦਾ।
ਇੱਕ ਦੋ ਵਾਰੀ ਗਏ ਹੋ ਤੁਸੀਂ?
ਤੇ ਨਹੀਂ ਨਹੀਂ, ਮੈਂ ਨਹੀਂ ਗਈ ਉੱਥੇ ਮੈਚ ਵੇਖਣ।
ਵੀ ਗਈ ਆ।
ਹਾਂ, ਇੱਥੇ ਜ਼ਿਆਦੇ ਵੇਖੀਦਾ ਮੈਚ।
ਇੱਥੇ ਜ਼ਿਆਦਾ ਵਧੀਆ?
ਹਾਂ, ਜ਼ਿਆਦੇ ਵਧੀਆ ਲੱਗਦਾ। ਉੱਥੇ ਰੌਲਾ ਰੂਲਾ ਬਹੁਤ ਪੈਂਦਾ ਹੈਗਾ, ਉੱਥੇ ਵੇਖਿਆ ਨਹੀਂ ਜਾਂਦਾ ਗਾ। ਤੇ ਜਿੰਨਾ ਚਿਰ ਬਈ ਮੈਚ ਨਹੀਂ ਮੁੱਕਦਾ, ਭਾਵੇਂ 12 ਵੱਜ ਜਾਣ, ਓਨਾ ਚਿਰ ਐ ਮੌਜ ਨਾਲ ਬੈਠੇ ਰਹੀਦਾ। ਕੋਈ ਹਾਂ, ਜ਼ਰੂਰ ਜ਼ਰੂਰ, ਮੀਂਹ ਜਾਵੇ, ਹਨੇਰੀ ਜਾਵੇ, ਕੋਈ ਖਾਣੇ ਕੰਨੀ ਧਿਆਨ ਨਹੀਂ ਆਉਂਦਾ, ਸਾਡਾ ਮੈਚ ਕੰਨੀ ਧਿਆਨ ਆ।
ਦੇਖਦੇ ਹੋ? ਤਾਂ ਬਿਲਕੁਲ ਇਹ ਪਰਿਵਾਰ ਹੈ, ਸ਼ੁਭਮਨ ਗਿੱਲ ਦੇ ਦਾਦਾ ਦਾਦੀ ਹੈ, ਜਿਹੜੇ ਜਦੋਂ ਮੈਚ ਸ਼ੁਰੂ ਹੁੰਦਾ ਉਦੋਂ ਤੋਂ ਲੈ ਕੇ ਜਦ ਤੱਕ ਮੈਚ ਖਤਮ ਨਹੀਂ ਹੁੰਦਾ ਉਦੋਂ ਤੱਕ ਨਾ ਕੁਝ ਖਾਂਦੇ ਨਾ ਪੀਂਦੇ ਔਰ ਰੱਬ ਦਾ ਨਾਂ ਧਿਆਉਂਦੇ ਆ। ਕਹਿੰਦੇ ਕੱਲਾ ਸ਼ੁਭਮਨ ਸਾਡਾ ਪੋਤਾ ਨਹੀਂ, ਜਿੰਨੇ ਵੀ ਭਾਰਤੀ ਕ੍ਰਿਕਟ ਟੀਮ ਦੇ ਬੱਲੇਬਾਜ਼ ਹੈ, ਬੋਲਰ ਹੈਗੇ ਆ, ਸਾਰੇ ਹੀ ਟੀਮ ਮੈਂਬਰ ਜਿਹੜੇ ਉਹ ਸਾਡਾ ਹੀ ਪਰਿਵਾਰ ਨੇ, ਸਾਡੇ ਹੀ ਪੋਤੇ ਨੇ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ, ਭਾਰਤ ਪਾਕਿਸਤਾਨ ਦਾ ਮੈਚ ਕਿਸੇ ਤਿਉਹਾਰ ਦੇ ਨਾਲੋਂ ਘੱਟ ਨਹੀਂ ਦੋਨੇ ਮੁਲਕਾਂ ਦੇ ਲਈ, ਔਰ ਦੋਨੇ ਮੁਲਕਾਂ ਦੇ ਬਸ਼ਿੰਦੇ ਅੱਜ ਟੀਵੀ ਸਕਰੀਨਾਂ ਦੇ ਉੱਪਰ ਬੈਠੇ ਆਪਣੇ ਆਪਣੇ ਫੇਵਰੇਟ ਕ੍ਰਿਕਟਰ ਨੂੰ ਜਿਹੜਾ ਹੈਗਾ ਉਹ ਉਤਸ਼ਾਹਤ ਕਰਨ ਦੇ ਲਈ ਔਰ ਉਸ ਦੀ ਬੈਟਿੰਗ ਜਾਂ ਬੋਲਿੰਗ ਜਿਹੜੀ ਹੈ ਉਸ ਨੂੰ ਦੇਖਣ ਦੇ ਲਈ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਅਸੀਂ ਸ਼ੁਭਮਨ ਗਿੱਲ ਦੇ ਜੱਦੀ ਪਿੰਡ ਔਰ ਜੱਦੀ ਘਰ ਔਰ ਸ਼ੁਭਮਨ ਗਿੱਲ ਦੇ ਦਾਦਾ ਦਾਦੀ ਕਿਸ ਤਰ੍ਹਾਂ ਦੇ ਨਾਲ ਮੈਚ ਦੇਖ ਰਹੇ ਨੇ, ਉਸ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਅਸੀਂ ਤੁਹਾਨੂੰ ਵਿਖਾਈਆਂ। ਧੰਨਵਾਦ।